ਬਲਾਕ ਪੋ ਫਿਲੌਰ ਦੇ ਪਿੰਡ ਸੇਲਕੀਆਣਾ ਵਿਖੇ ਪਿਛਲੇ ਅੱਸੀ ਤੀਹ ਸਾਲ ਤੋਂ ਰਹਿ ਰਹੇ ਗੁੱਜਰ ਪਰਿਵਾਰ ਦੇ ਘਰ ਛੰਨ ਨੂੰ ਬਿਜਲੀ ਦੇ ਜੋ ਸੂਚਨਾ ਮਿਲੀ ਆ, ਸ਼ਾਰਟ ਸਰਕਟ ਹੋਣ ਦੇ ਨਾਲ ਅੱਗ ਲੱਗਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਦੱਸਿਆ ਗਿਆ ਹੈ ਕਿ ਜ਼ਹੂਰ ਅਲੀ ਪੁੱਤਰ ਗਾਮੀਦੀਨ ਵਾਸੀ ਸੇਲਕੀਆਣਾ ਨੇ ਦੱਸਿਆ ਕਿ ਮੈਂ ਕਿਸੇ ਨਾਲ ਕੰਪੈਨ ਦਾ ਸੀਜ਼ਨ ਲਗਾ ਕੇ ਆਇਆ ਸੀ। ਘਰ ਵਿੱਚ ਉਸਨੇ ਦੱਸਿਆ ਕਿ ਉਸਦੇ ਬੱਚੇ ਤੇ ਘਰ ਵਾਲੀ ਸੀ। ਅਚਨਚੇਤ ਸਵੇਰ ਦੇ ਵਜੇ ਸਵੇਰੇ ਬਿਜਲੀ ਦੀ ਤਾਰ ਵਿੱਚੋਂ ਸ਼ਾਰਟ ਸਰਕਟ ਹੋਣ ਕਾਰਨ ਪਰਾਲੀ ਦੀ ਛੰਨ ਨੂੰ ਅੱਗ ਲੱਗ ਗਈ ਤੇ ਹੌਲੀ ਹੌਲੀ ਅੱਗ ਤੇਜ਼ ਹੁੰਦੀ ਗਈ ਤੇ ਮੌਕੇ ਤੇ ਵੀ ਲੋਕ ਇਕੱਠੇ ਹੋ ਗਏ। ਅੱਗ ਨੂੰ ਕਾਬੂ ਨਹੀਂ ਪਾਇਆ ਗਿਆ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੂੰ ਫੋਨ ਕੀਤਾ ਗਿਆ। ਉਹ ਪੱਚੀ ਕੁ ਮਿੰਟ ਦੇ ਵਿੱਚ ਪ- ਜ਼ਰੂਰ ਪਹੁੰਚ ਗਏ, ਪਰ ਤਦ ਤੱਕ ਦੇਰ ਹੋ ਚੁੱਕੀ ਸੀ ਤੇ ਘਰ ਦਾ ਸਾਰਾ ਨੁਕਸਾਨ ਹੋ ਚੁੱਕਾ ਸੀ। ਉਹਨਾਂ ਨੇ ਦੱਸਿਆ ਜੋ ਸਾਨੂੰ ਸੂਚਨਾ ਮਿਲੀ ਆ ਕਿ ਅੱਗ ਪੇਟੀ ਦੇ ਵਿੱਚ ਵੀ ਪੈ ਗਈ ਤੇ ਜਿਸ ਵਿੱਚ ਕੱਪੜਿਆਂ 'ਚ ਨੱਬੇ ਹਜ਼ਾਰ ਰੁਪਏ ਦੀ ਨਗਦੀ, ਸੋਨੇ ਦੇ ਗਹਿਣੇ, ਨਵਾਂ ਮੋਟਰਸਾਈਕਲ, ਨਵਾਂ ਫਰਾਟਾ ਪੱਖਾ, ਬੈੱਡ ਤੇ ਕੱਪੜੇ ਤੇ ਦੋ ਕੁੱਪ ਤੂੜੀ ਦੇ ਪਰਾਲੀ ਦੇ ਜੋ ਪ- ਪਰਾਲੀ ਜਿਸ ਦੇ ਵਿੱਚ ਭਰੀ ਹੋਈ ਸੀ, ਸੜ ਕੇ ਸੁਆਹ ਹੋ ਗਏ। ਇੱਕ ਗਊ ਨੂੰ ਵੀ ਅੱਗ ਨੇ ਜ਼ਖ ਗਊ ਵੀ ਅੱਗ ਜੋ ਸੀ ਉਹ ਅੱਗ ਦੀ ਲਪੇਟ ਦੇ ਵਿੱਚ ਆ ਗਈ ਤੇ ਜ਼ਖਮੀ ਹੋ ਗਈ। ਘਰ ਦਾ ਸ- ਸਾਰਾ ਸਮਾਨ ਘਰ ਦਾ ਸਾਰਾ ਸਮਾਨ, ਖਾਣ ਪੀਣ ਵਾਲਾ ਸਮਾਨ ਤੱਕ ਸਭ ਕੁਝ ਸੜ ਕੇ ਸੁਆਹ ਹੋ ਗਿਆ। ਇੱਥੇ ਤੱਕ ਕਿ ਉਹਨਾਂ ਦੇ ਪਾਉਣ ਦੇ ਵਾਸਤੇ ਕੋਈ ਕੱਪੜਾ ਤੱਕ ਨਹੀਂ ਰਿਹਾ ਤੇ ਬੱਚਿਆਂ ਤੇ ਪੀੜਤ ਜ਼ਹੂਰ ਅਲੀ ਨੇ ਪਿੰਡ ਵਾਸੀਆਂ ਨੇ ਸਰਕਾਰ ਤੋਂ ਮੰਗ ਕੀਤੀ ਹੈ ਕਿ ਇਸ ਪਰਿਵਾਰ ਦੀ ਆਰਥਿਕ ਹਾਲਤ ਪਹਿਲਾਂ ਹੀ ਕਮਜ਼ੋਰ ਸੀ, ਇਹ ਘਟਨਾ ਨਾਲ ਹੋਰ ਨੁਕਸਾਨ ਹੋ ਗਿਆ ਹੈ। ਘਟਨਾ ਨਾਲ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ। ਪਿੰਡ ਸੇਲਕੀਆਣਾ ਵਿਖੇ ਬਿਜਲੀ ਦੇ ਸ਼ਾਰਟ ਸਰਕਟ ਦੇ ਨਾਲ ਇਹ ਜੋ ਆ ਜੋ ਸਾਨੂੰ ਜਾਣਕਾਰੀ ਪ੍ਰਾਪਤ ਹੋਈ ਆ ਕਿ ਇਹ ਅੱਗ ਲੱਗੀ ਹੈ। ਤੁਸੀਂ ਦੇਖ ਰਹੇ ਹੋ Nawanshahr Doaba YouTube channel ਦੇ ਉੱਪਰ ਇਹ ਮੌਕੇ ਦੀਆਂ ਤਸਵੀਰਾਂ ਔਰ ਅੱਗ ਤੁਸੀਂ ਦੇਖ ਪਾ ਰਹੇ ਹੋ ਕਿ ਇਹ ਜਿਹੜੀ ਆ ਕਿ ਘਰ ਨੂੰ ਪੂਰੀ ਤਰ੍ਹਾਂ ਜਿਹੜਾ ਆ ਕਿ ਤਹਿਸ ਨਹਿਸ ਕਰ ਦਿੱਤਾ ਆ ਔਰ ਬੇਸ਼ੱਕ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ, ਪਰ ਇਹ ਜਿਹੜੀ ਅੱਗ ਹੈਗੀ ਆ, ਅੱਗ ਦੇ ਉੱਪਰ ਕੋਈ ਕਾਬੂ ਨਹੀਂ ਪਾਇਆ ਗਿਆ। ਔਰ ਤੁਹਾਨੂੰ ਅਸੀਂ ਜਿਹੜੀਆਂ ਉਹ ਗਾਵਾਂ ਜਿਹੜੀਆਂ ਹੈਗੀਆਂ, ਗਊਆਂ, ਜਿਹੜੇ ਜਾਨਵਰ ਜਿਹੜੇ ਉਹਨਾਂ ਦੇ ਪਸ਼ੂ ਸਨ, ਉਹਨਾਂ ਨੂੰ ਜੋ ਅੱਗ ਦਾ ਸੇਕ ਪਹੁੰਚਿਆ, ਉਹ ਤੁਹਾਨੂੰ ਅਸੀਂ ਜਿਹੜਾ ਆਪਣੀ ਵੀਡੀਓ ਦੇ ਵਿੱਚ ਨਹੀਂ ਦਿਖਾ ਰਹੇ, ਕਿਉਂਕਿ ਜੇਕਰ ਅਸੀਂ ਤੁਹਾਨੂੰ ਉਹਨਾਂ ਨੂੰ ਵੀਡੀਓ ਤੇ ਦਿਖਾਵਾਂਗੇ ਤੇ ਤੁਹਾਨੂੰ ਤਸਵੀਰਾਂ ਜਿਹੜੀਆਂ ਹੈਗੀਆਂ ਕਿ ਉਹ ਕਾਫੀ ਵਿਚਲਿਤ ਕਰ ਸਕਦੀਆਂ ਹਨ। ਇਸ ਕਰਕੇ Nawanshahr Doaba YouTube channel ਇਹਨਾਂ ਚੀਜ਼ਾਂ ਦਾ ਵੀ ਖਾਸ ਧਿਆਨ ਰੱਖਦਾ ਆ ਔਰ ਕਿਤੇ ਵੀ ਕਿਸੇ ਨੂੰ ਵੀ ਕਿਤੇ ਤਾਰਾਂ ਢਿੱਲੀਆਂ ਹੋਣ ਤੇ ਉਸ ਦੀ ਸੂਚਨਾ ਤੁਰੰਤ ਤੁਸੀਂ ਬਿਜਲੀ ਮਹਿਕਮੇ ਨੂੰ ਦੇਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਜਿਹੜਾ ਆ ਅਸੀਂ ਵੀ ਅਣਗਹਿਲੀ ਕਰਦੇ ਹਾਂ। ਮੈਂ ਵੀ ਅਕਸਰ ਕਈ ਵਾਰ ਪੰਦਰਾਂ ਵੀਹ ਪਿੰਡਾਂ ਦੇ ਵਿੱਚ ਘੁੰਮਦਾ ਹਾਂ ਅਤੇ ਦੇਖਦਾ ਹਾਂ ਕਿ ਕਈ ਵਾਰ ਜਿਹੜਾ ਬਿਜਲੀ ਦੀਆਂ ਤਾਰਾਂ ਨੀਵੀਆਂ ਹੁੰਦੀਆਂ ਆ, ਅਸੀਂ ਉੱਥੇ ਦੇ ਸਥਾਨਕ ਨਿਵਾਸੀਆਂ ਨੂੰ ਵੀ ਕਹਿੰਦੇ ਹੈਗੇ ਆ, ਪਰ ਉਹ ਸਾਨੂੰ ਕਈ ਵਾਰ ਇਹ ਵੀ ਕਹਿ ਦਿੰਦੇ ਆ ਕਿ ਅਸੀਂ ਸੂਚਨਾ ਤਾਂ ਦਿੰਦੇ ਹਾਂ ਪਰ ਕੰਮ ਨਹੀਂ ਹੋ ਪਾ ਰਿਹਾ ਹੈਗਾ। ਲੇਕਿਨ ਜਿਹੜਾ ਆ ਕਿ ਹੁਣ ਕਿਤੇ ਤੇ ਖੇਤਾਂ ਨੂੰ ਅੱਗ ਲਾਈ ਜਾ ਰਹੀ ਆ, ਉਹਦੇ ਕਾਰਨ ਜਿਹੜਾ ਜਿਸ ਤਰ੍ਹਾਂ ਅਸੀਂ ਪਿੱਛੇ ਜੇ ਖਬਰ ਦਿੱਤੀ ਸੀ ਕ- ਕ- ਘਟਾਰੋਂ ਦੇ ਵਿੱਚ ਕਾਫੀ ਨੁਕਸਾਨ ਹੋਇਆ ਸੀਗਾ। ਇਸ ਤਰ੍ਹਾਂ ਜਿਹੜਾ ਆ ਗ- ਉੱਪਰੋਂ ਜਿਹੜੀ ਆ ਗਰਮੀ ਦੇ ਦਿਨ ਨੇ, ਗਰਮੀ ਕੋ ਤੁਸੀਂ ਦੇਖ ਪਾ ਰਹੇ ਹੋ, ਘਰ ਜਿਹੜਾ ਹੈ ਛੰਨ ਪਾਈ ਸੀ ਪੂਰੀ ਤਰ੍ਹਾਂ ਸੜ ਕੇ ਤਹਿਸ ਨਹਿਸ ਹੋ ਚੁੱਕੀ ਆ। ਘਰ ਦਾ ਸਾਰਾ ਸਮਾਨ, ਕੱਪੜੇ, ਆਟਾ, ਖਾਣ ਪੀਣ ਵਾਲਾ ਸਮਾਨ, ਬੱਚਿਆਂ ਦੇ ਬੱਚਿਆਂ ਦੀਆਂ ਜਿਹੜੀਆਂ ਕਿਤਾਬਾਂ ਹੈਗੀਆਂ ਆ, ਕਾਪੀਆਂ, ਕਿਉਂਕਿ ਬੱਚੇ ਵੀ ਜਿਹੜੇ ਉਹ ਪੜ੍ਹਦੇ ਨੇ, ਤੇ ਉਹ ਸਾਰਾ ਕੁਝ ਸੜ ਕੇ ਜਿਹੜਾ ਆ ਕਿ ਸੁਆਹ ਹੋ ਚੁੱਕਾ ਆ। ਇਹਨਾਂ ਦੇ ਜਿਹੜੇ ਪਾਉਣ ਵਾਲੇ ਕੱਪੜੇ ਆ, ਉਹ ਤੱਕ ਤੁਸੀਂ ਆਹ ਸਕਰੀਨ ਤੇ ਦੇਖ ਪਾ ਰਹੇ ਹੋ ਕਿ ਜਿਹੜੇ ਪਾਉਣ ਵਾਲੇ ਕੱਪੜੇ ਨੇ ਉਹ ਪੇ ਆਹ ਪੇਟੀ ਦੇਖ ਪਾ ਰਹੇ ਹੋ, ਪੇਟੀ ਬੁਰੀ ਤਰ੍ਹਾਂ ਜਿਹੜੀ ਅੱਗ ਦੀ ਲਪੇਟ ਦੇ ਵਿੱਚ ਆ ਗਈ ਆ ਤੇ ਆ ਫਾਇਰ ਬ੍ਰਿਗੇਡ ਵੀ ਕੋਲ ਖੜਾ ਹੋਇਆ ਆ, ਪਰ ਫਾਇਰ ਬ੍ਰਿਗੇਡ ਵੀ ਉੱਥੇ ਕੀ ਕਰ ਸਕਦਾ ਸੀ? ਗਰਮੀ ਇੰਨੀ ਪੈ ਰਹੀ ਆ, ਗਰਮੀ ਦਾ ਤਾਪਮਾਨ ਹੀ ਇੰਨਾ ਵੱਧ ਚੁੱਕਾ ਆ ਕਿ ਬ- ਮਿੰਟਾਂ ਸਕਿੰਟਾਂ ਦੇ ਵਿੱਚ ਜਿਹੜਾ ਆ ਕਿ ਇਹ ਅੱਗ ਲੱਗ ਜਾ- ਜਾਂਦੀ ਆ। ਉਹ ਆ ਤੁਸੀਂ ਦੇਖ ਪਾ ਰਹੇ ਹੋ ਕਿ ਘਰ ਦਾ ਕੋਈ ਸਮਾਨ ਜਿਹਦੇ ਵਿੱਚ ਖਾਣ ਵਾਲਾ ਆਟਾ ਤਾਂ ਇਨਸਾਨ ਨੇ ਖਾਣਾ ਹੀ ਹੁੰਦਾ ਆ, ਉਹ ਵੀ ਇਹਦੇ ਵਿੱਚ ਜਿਹੜਾ ਕਿ ਸੜ ਗਿਆ ਹੈਗਾ ਆ। ਕੋਈ ਵੀ ਘਰ ਦਾ ਅ, ਇੱਕ ਵੀ ਸਮਾਨ ਨਹੀਂ ਬਚਿਆ। ਤੁਸੀਂ ਦੋ ਪੇਟੀਆਂ ਦੇਖ ਰਹੇ ਹੋ, ਆ ਪੱਖਾ ਤੁਸੀਂ ਸਕਰੀਨ ਤੇ ਦੇਖ ਪਾ ਰਹੇ ਹੋ, ਪੱਖਾ ਵੀ ਜਿਹੜਾ ਆ ਬੁਰੀ ਤਰ੍ਹਾਂ ਸੜ ਕੇ ਜਿਹੜਾ ਉਹ ਪੂਰੀ ਤਰ੍ਹਾਂ ਸੜ ਕੇ ਜਿਹੜਾ ਉਹ ਸੁਆਹ ਹੋ ਚੁੱਕਾ ਆ। ਆਪ ਕੱਪੜੇ ਦੇਖ ਪਾ ਰਹੇ ਹੋ ਤੁਸੀਂ ਕਿ ਆਹ ਦੇਖੋ ਦੋ ਪੇਟੀਆਂ ਪਈਆਂ ਨੇ, ਆ ਤੁਸੀਂ ਉਹਨਾਂ ਦਾ ਬੈ ਮੰਜਾ ਦੇਖ ਸਕਦੇ ਹੋ, ਇਹ ਵੀ ਪੂਰੀ ਤਰ੍ਹਾਂ ਜਿਹੜਾ ਸੜ ਕੇ ਸੁਆਹ ਹੋ ਚੁੱਕਾ। ਕੱਪੜੇ ਤੁਸੀਂ ਦੇਖ ਸਕਦੇ ਹੋ ਬੁਰੀ ਤਰ੍ਹਾਂ ਜਿਹੜੇ ਜਲ ਚੁੱਕੇ ਨੇ, ਪਾਉਣ ਦੇ ਕੋਈ ਇਹ ਕੱਪੜੇ ਕਾਬਲ ਨੇ। ਪੇਟੀ ਤੁਸੀਂ ਦੇਖ ਸਕਦੇ ਹੋ, ਸੋ ਰਾਖ ਹੀ ਰਾਖ ਜਿਹੜੀ ਆ ਉਹ ਪੇਟੀ ਦੇ ਵਿੱਚ ਜਿਹੜੀ ਆ ਕਿ ਕੱਪੜਿਆਂ ਦੀ ਬਣ ਚੁੱਕੀ ਹੈਗੀ ਆ। ਔਰ ਇਹ ਇਹੋ ਜਿਹੇ ਮੌਕੇ ਦੇ ਉੱਪਰ Nawanshahr Doaba YouTube channel ਵੀ ਤੁਹਾਨੂੰ ਬੇਨਤੀ ਕਰਦਾ ਆ ਕਿ ਇਹਨਾਂ ਦੀ ਜਿਹੜੀ ਆ ਘੱਟੋ ਘੱਟ ਜਿਹੜੇ ਜੋ ਵੀ ਪਾਉਣ ਵਾਲੇ ਕੱਪੜਿਆਂ ਦੀ ਮਦਦ ਕਰ ਸਕਦਾ ਆ ਜਾਂ ਕਿਸੇ ਵੀ ਤਰ੍ਹਾਂ ਦੀ ਆਟੇ ਦੀ ਮਦਦ ਕਰ ਸਕਦਾ ਜਾਂ ਕੋਈ ਨਾ ਕੋਈ ਮਦਦ ਕਰ ਸਕਦਾ ਹੋਵੇ। ਇਹ ਸੇਲਕੀਆਣੇ ਜਿਹੜੀ ਅੱਗ ਲੱਗੀ ਹੈਗੀ ਆ, ਨਾ ਅਤਾ ਪਤਾ ਇਹਨਾਂ ਦਾ ਤੁਹਾਨੂੰ ਅਸੀਂ ਪਹਿਲਾਂ ਹੀ ਦੱਸ ਚੁੱਕੇ ਆ ਕਿ ਕੋਈ ਵੀ ਜਿਹੜਾ ਹੈ ਸਹਿਯੋਗੀ ਸੱਜਣ ਆ, ਉਹ ਇਹਨਾਂ ਦਾ ਜਿਹੜਾ ਉਹ ਸਾਥ ਵੀ ਦੇ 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 ਸਕਦਾ ਹੈਗਾ ਆ, ਕਿਉਂਕਿ ਇਹਨਾਂ ਦੇ ਬੱਚਿਆਂ ਦੀਆਂ ਕਿਤਾਬਾਂ ਕੋਈ ਜਿਹੜਾ ਕੋਈ ਸਮਾ ਸਮਾਜ ਸੇਵੀ ਆ, ਉਹ ਇਹਨਾਂ ਬੱਚਿਆਂ ਨੂੰ ਜਿਹੜੀਆਂ ਕੋਈ ਕਿਤਾਬਾਂ ਵੀ ਲੈ ਕੇ ਦੇ ਸਕਦਾ ਹੈਗਾ। ਜਾਣੀ ਜਿਸ ਤਰ੍ਹਾਂ ਦੀ ਜੋ ਵੀ ਕੋਈ ਇਹਨਾਂ ਦਾ ਮਦਦ ਆਰਥਿਕ ਪੱਖੋਂ ਜਾਂ ਕਿਸੇ ਪੱਖੋਂ ਕਰ ਸਕਦਾ ਆ। Nawanshahr Doaba YouTube channel ਵੀ ਤੁਹਾਨੂੰ ਬੇਨਤੀ ਕਰਦਾ ਆ ਕਿ ਇਹ ਜਿਹੜਾ ਆ ਕਿ ਕਿਉਂਕਿ ਇਸ ਘਰ ਦੇ ਵਿੱਚ ਖਾਣ ਦੇ ਲਈ ਆਟਾ ਤੱਕ ਵੀ ਨਹੀਂ ਬਚਿਆ ਹੈਗਾ। ਜੋ ਇਹਨਾਂ ਨੇ ਜਮ੍ਹਾਂ ਪੂੰਜੀ ਆਪਣੇ ਘਰ ਦੇ ਵਿੱਚ ਕੀਤੀ ਹੋਈ ਸੀਗੀ, ਉਹ ਵੀ ਸੜ ਕੇ ਸੁਆਹ ਹੋ ਗਈ ਆ, ਕਿਉਂਕਿ ਇਹ ਬੈਂਕਾਂ ਵਿੱਚ ਬਹੁਤ ਘੱਟ ਪੈਸਾ ਰੱਖਦੇ ਨੇ। ਇਹ ਹਮੇਸ਼ਾ ਮੈਂ ਦੇਖਿਆ, ਅਸੀਂ ਕਵਰੇਜ ਕਰਦੇ ਰਹਿੰਦੇ ਹਾਂ ਕਿ ਆਪਣੇ ਝੁੱਗੀ ਝੌਂਪੜੀਆਂ ਜਾਂ ਕਿ ਆਪਣੇ ਆ ਜਿੱਥੇ ਇਨੀ ਇੱਕ ਰੈਡੀ ਆਰਜੀ ਤੌਰ ਤੇ ਬਣਾਏ ਹੁੰਦੇ ਨੇ ਉਹਦੇ ਵਿੱਚ ਹੀ, ਪਰ ਇਹ ਤੀਹ ਸਾਲ ਤੋਂ ਉੱਥੇ ਰਹਿ ਰਹੇ ਨੇ, ਜੋ ਸਾਨੂੰ ਸੂਚਨਾ ਜੋ ਸਾਡੇ ਤੱਕ ਖਬਰ ਮਿਲੀ ਹੈਗੀ ਆ। ਪਰ ਇਹ ਕ- ਕਦੀ ਵੀ ਕਿਤੇ ਕੋਈ ਤੁਹਾਨੂੰ ਤਾਰ ਨਜ਼ਰ ਆਉਂਦੀ ਹੋਵੇ, ਨੀ- ਨੀਵੀਂ ਤਾਰ ਨਜ਼ਰ ਆਉਂਦੀ ਹੋਵੇ, ਜੇਕਰ ਕੋਈ ਨਾ ਵੀ ਠੀਕ ਕਰਦਾ ਹੋਵੇ ਮੁਲਾਜ਼ਮ, ਤਾਂ ਤੁਸੀਂ ਸਾਨੂੰ Nawanshahr Doaba YouTube channel ਤੇ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਕਾਲ ਕਰ ਸਕਦੇ ਹੋ। ਅਸੀਂ ਇਹ ਤੁਹਾਡਾ ਜਿਹੜਾ ਕੰਮ ਜ਼ਰੂਰ ਕਰਵਾਵਾਂਗੇ, ਕਿਉਂਕਿ ਅਸੀਂ ਨਹੀਂ ਚਾਹੁੰਦੇ ਆ ਕਿ ਇੱਕ ਥੋੜ੍ਹੀ ਜਿਹੀ ਅਣਗਹਿਲੀ ਦੇ ਨਾਲ ਕੋਈ ਵੱਡਾ ਨੁਕਸਾਨ ਹੋ ਜਾਵੇ। ਆ ਤੁਸੀਂ ਹੁਣ ਦੇਖ ਪਾ ਰਹੇ ਹੋ, ਜੋ ਸੂਚਨਾ ਮਿਲੀ ਆ ਸਾਨੂੰ, ਸੂਤਰਾਂ ਦੇ ਹਵਾਲੇ ਤੋਂ ਖਬਰ ਮਿਲੀ ਆ ਕਿ ਇਹ ਜਿਹੜੀ ਸ- ਅੱਗ ਹੈਗੀ ਸ਼ਾਰਟ ਸਰਕਟ ਦੇ ਨਾਲ ਹੋਈ ਆ ਔਰ ਦੇਖੋ ਕਾਫੀ ਨੁਕਸਾਨ ਹੋ ਗਿਆ ਆ। ਜਦੋਂ ਤੱਕ ਪ੍ਰਬੰਧ ਕੀਤੇ ਜਾਂਦੇ ਨੇ ਨਾ, ਮਤਲਬ ਲੋਕ ਇਕੱਠੇ ਹੁੰਦੇ ਨੇ, ਤਦ ਤੱਕ ਜਿਹੜਾ ਆ ਕਿ ਸਾਰਾ ਕੁਛ ਸੜ ਕੇ ਸੁਆਹ ਹੋ ਜਾਂਦਾ ਆ। ਪਰ ਖੈਰ ਫਿਰ ਵੀ ਜਿਹੜਾ ਆ ਜੋ ਇਹਨਾਂ ਦੇ ਪਸ਼ੂ ਸੀਗੇ, ਉਹ ਲੋਕਾਂ ਨੇ ਜਿਹੜਾ ਹੈਗਾ ਸਭ ਤੋਂ ਪਹਿਲਾਂ ਇਹ ਕੰਮ ਕੀਤਾ ਕਿ ਪਸ਼ੂਆਂ ਨੂੰ ਖੋਲ੍ਹ ਦਿੱਤਾ, ਜਿਸ ਕਰਕੇ ਇੱਕ ਦੋ ਪਸ਼ੂ ਜਿਹੜੇ ਨੇ ਉਹ ਵਾਕਿਆ ਹੀ ਜਿਹੜੀ ਅੱਗ ਦੇ ਲਪੇਟ ਵਿੱਚ ਤਾਂ ਜ਼ਰੂਰ ਆ ਗਏ ਨੇ, ਲੇਕਿਨ ਬਾਕੀ ਜਿਹੜੇ ਪਸ਼ੂ ਸੀਗੇ ਉਹ ਖੋਲ੍ਹ ਦਿੱਤੇ, ਉਹ ਉਹਨਾਂ ਨੂੰ ਉੱਥੋਂ ਭਜਾ ਪਰੇ ਕਰ ਦਿੱਤਾ ਗਿਆ ਤੇ ਬਚਾਅ ਹੋ ਗਿਆ। Nawanshahr Doaba YouTube channel subscribe ਕਰੋ। ਸ਼ੂਗਰ ਦੀ ਬਿਮਾਰੀ ਤੋਂ ਪੱਕੇ ਤੌਰ ਤੇ ਛੁਟਕਾਰਾ ਪਾਓ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ। ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ ਤੇ ਫੋਨ ਕਰੋ।
Nawanshahr Doaba YouTube channel, ਸੰਪਰਕ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।